ਲੜਕੀ ਨੇ ਪੁੱਛਿਆ, ਕੰਮ ਸ਼ੁਰੂ ਕਰੀਏ? ਤਾਂ ਜਵਾਬ ਮਿਲਿਆ, ਯੈਸ ਡਾਰਲਿੰਗ। ਤੇ ਫਿਰ ਸੌ ਏਕੜ ਜ਼ਮੀਨ ਦੇ ਲਈ ਇੱਕ ਐਮਐਲਏ ਦੇ ਅੱਠ ਪਰਿਵਾਰਕ ਮੈਂਬਰਾਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ। ਇਰਾਦਾ ਤਾਂ ਸਿਰਫ ਐਮਐਲਏ ਨੂੰ ਖਤਮ ਕਰਨ ਦਾ ਸੀ, ਪਰ ਫਿਰ ਸੋਚਿਆ ਇੱਕ ਨੂੰ ਮਾਰਾਂ ਜਾਂ ਅੱਠ ਨੂੰ ਮਾਰਾਂ, ਸਜ਼ਾ ਤਾਂ ਉਨੀ ਹੋਣੀ ਹੈ। ਤੇਈ ਅਗਸਤ ਸਾਲ ਦੋ ਹਜ਼ਾਰ ਇੱਕ ਰਾਤ ਦੇ ਬਾਰਾਂ ਵਜੇ ਐਕਸ ਐਮਐਲਏ ਦੇ ਆਪਦੀ ਕੋਠੀ ਵਿੱਚ ਦੂਸਰੀ ਮੰਜ਼ਿਲ ਤੇ ਸੌਂ ਰਿਹਾ ਸੀ ਕਿ ਇੱਕ ਲੜਕੀ ਦੇ ਦੁਆਰਾ ਕੋਠੀ ਦੀ ਬਾਰੀ ਖੋਲ੍ਹ ਕੇ ਇੱਕ ਲੜਕੇ ਨੂੰ ਅੰਦਰ ਬੁਲਾਇਆ ਜਾਂਦਾ ਹੈ। ਫਿਰ ਦੋਨੋਂ ਸਟੋਰ ਰੂਮ ਦੇ ਵਿੱਚ ਲੋਹੇ ਦੀ ਰਾਡ ਲੈ ਕੇ ਆਉਂਦੇ ਨੇ। ਫਿਰ ਕੁੜੀ ਦੇ ਦੁਆਰਾ ਇਸ਼ਾਰਾ ਕੀਤਾ ਜਾਂਦਾ ਹੈ ਤੇ ਲੜਕੇ ਦੇ ਦੁਆਰਾ ਐਕਸ ਐਮਐਲਏ ਤੇ ਰਾਡ ਨਾਲ ਵਾਰ ਕਰ ਦਿੱਤਾ ਜਾਂਦਾ ਹੈ। ਉਹ ਨੀਂਦ ਦੇ ਵਿੱਚ ਹੀ ਚੱਲ ਵਸਿਆ। ਫਿਰ ਇਹ ਦੋਨੇ ਕੋਠੀ ਦੇ ਤੀਜੇ ਫਲੋਰ ਤੇ ਜਾਂਦੇ ਨੇ, ਜਿੱਥੇ ਐਕਸ ਐਮਐਲਏ ਦੀ ਪਤਨੀ ਸਵਾ ਮਹੀਨੇ ਦੀ ਬੱਚੀ ਦੇ ਨਾਲ ਸੌਂ ਰਹੀ ਸੀ ਤੇ ਫਿਰ ਉਸੇ ਰਾਡ ਦੇ ਨਾਲ ਉਹਨਾਂ ਨੂੰ ਵੀ ਮਾਰ ਦਿੱਤਾ ਜਾਂਦਾ। ਫਿਰ ਦੋਨੋਂ ਗਰਾਊਂਡ ਫਲੋਰ ਤੇ ਆ ਕੇ ਵੀਸੀਆਰ ਦੇ ਉੱਪਰ ਕੈਸਟ ਲਗਾ ਕੇ ਇੱਕ ਥ੍ਰਿਲਰ ਮੂਵੀ ਦੇਖਦੇ ਨੇ। ਫਿਰ ਦੋਨੋਂ ਪਹਿਲੇ ਫਲੋਰ ਤੇ ਐਕਸ ਐਮਐਲਏ ਦੇ ਬੇਟੇ ਦੇ ਕਮਰੇ ਵਿੱਚ ਜਾਂਦੇ ਨੇ। ਦੋਨਾਂ ਕੋਲ ਇੱਕ ਪਿਸਟਲ ਵੀ ਮੌਜੂਦ ਸੀ। ਇੱਥੇ ਐਮਐਲਏ ਦਾ ਮੁੰਡਾ ਸੁਨੀਲ, ਉਮਰ ਸਤਾਈ ਸਾਲ, ਉਸ ਦੀ ਪੱਚੀ ਸਾਲਾਂ ਦੀ ਪਤਨੀ ਤੇ ਗਿਆਰਾਂ ਸਾਲਾ ਭੈਣ ਮੌਜੂਦ ਸੀ। ਦੋਨੋਂ ਜਾਗ ਰਹੇ ਸੀ। ਫਿਰ ਲੜਕੀ ਉਹਨਾਂ ਦੇ ਕਮਰੇ ਵਿੱਚ ਜਾਂਦੀ ਹੈ ਤੇ ਚੌਦਾਂ ਸਾਲਾ ਲੜਕੀ ਨੂੰ ਕੁਝ ਕਹਿੰਦੀ ਹੈ ਤੇ ਨਾਲ ਦੇ ਕਮਰੇ ਵਿੱਚ ਲੈ ਕੇ ਚਲੀ ਜਾਂਦੀ ਹੈ ਤੇ ਇੱਥੇ ਉਸ ਨੂੰ ਵੀ ਟਿਕਾਣੇ ਲਗਾ ਦਿੱਤਾ ਜਾਂਦਾ ਹੈ। ਫਿਰ ਇਹ ਦੋਨੇ ਸੁਨੀਲ ਦੇ ਕਮਰੇ ਵਿੱਚ ਵਾਪਸ ਆਉਂਦੇ ਨੇ ਤੇ ਸੁਨੀਲ ਨੂੰ ਕਹਿੰਦੇ ਨੇ ਕਿ ਅਸੀਂ ਤੇਰੇ ਮਾਂ-ਬਾਪ ਨੂੰ ਮਾਰ ਦਿੱਤਾ। ਫਿਰ ਉਸ ਦੀ ਕਨਪੱਟੀ ਉੱਤੇ ਪਿਸਤੌਲ ਰੱਖਦੇ ਨੇ ਤੇ ਕਹਿੰਦੇ ਨੇ ਕਿ ਆਪਦੀ ਪਤਨੀ ਨੂੰ ਸੋਫੇ ਨਾਲ ਬੰਨ੍ਹ। ਇਸ ਤੋਂ ਬਾਅਦ ਸੁਨੀਲ ਦੇ ਦੁਆਰਾ ਆਪਣੀ ਪਤਨੀ ਨੂੰ ਸੋਫੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ। ਉਸੇ ਰਾਡ ਦੀ ਮਦਦ ਦੇ ਨਾਲ ਉਹਨਾਂ ਦੋਨਾਂ ਨੂੰ ਵੀ ਉਹਨਾਂ ਦੁਆਰਾ ਟਿਕਾਣੇ ਲਗਾ ਦਿੱਤਾ ਜਾਂਦਾ ਹੈ। ਇੱਕ ਹੀ ਕਮਰੇ ਦੇ ਵਿੱਚ ਚਾਰ ਤੇ ਢਾਈ ਸਾਲ ਦੇ ਦੋ ਬੱਚੇ ਸੌਂ ਰਹੇ ਸੀ। ਇਸ ਕਮਰੇ ਵਿੱਚ ਜਾਂਦੇ ਨੇ ਤੇ ਫਿਰ ਇਹਨਾਂ ਨੂੰ ਵੀ ਟਿਕਾਣੇ ਲਗਾ ਦਿੱਤਾ ਜਾਂਦਾ ਹੈ ਤੇ ਖਤਮ ਕਰਕੇ ਵਾਪਸ ਆ ਜਾਂਦੇ ਨੇ। ਫਿਰ ਇਹਨਾਂ ਦੇ ਦੁਆਰਾ ਖੂਨ ਨਾਲ ਲਿਬੜੇ ਹੋਏ ਕੱਪੜੇ ਇੱਕ ਬੈਗ ਦੇ ਵਿੱਚ ਪਾਏ ਜਾਂਦੇ ਨੇ ਤੇ ਲੜਕਾ ਉੱਥੋਂ ਉਸ ਬੈਗ ਨੂੰ ਲੈ ਕੇ ਨਿਕਲਦਾ ਹੈ। ਲੜਕੀ ਖੁਦ ਚੌਕੀਦਾਰ ਤੋਂ ਗੇਟ ਖੁਲਵਾ ਕੇ ਉਸ ਲੜਕੀ ਨੂੰ ਡ੍ਰੌਪ ਕਰਕੇ ਆਉਂਦੀ ਆ ਬਾਹਰ ਤੱਕ। ਫਿਰ ਸਵੇਰੇ ਛੇ ਵਜੇ ਦੋਨੇ ਜਵਾਕਾਂ ਨੂੰ ਲੈਣ ਦੇ ਲਈ ਸਕੂਲ ਵੈਨ ਆਉਂਦੀ ਹੈ, ਪਰ ਹਾਰਨ ਵਜਾਉਣ ਤੇ ਵੀ ਕਿਸੇ ਦੁਆਰਾ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ। ਗੇਟ ਤੇ ਮੌਜੂਦ ਚੌਕੀਦਾਰ ਦੇ ਵੱਲੋਂ ਵੈਨ ਵਾਲੇ ਨੂੰ ਇਸ਼ਾਰਾ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਵੈਨ ਵਾਲਾ ਉੱਥੋਂ ਚਲਾ ਜਾਂਦਾ ਹੈ ਤੇ ਚੌਕੀਦਾਰ ਖੁਦ ਕੋਠੀ ਦੇ ਵਿੱਚ ਜਾਂਦਾ। ਦੂਜੇ ਫਲੋਰ ਤੇ ਚੌਕੀਦਾਰ ਦੀ ਨਜ਼ਰ ਇੱਕ ਕੁੜੀ ਤੇ ਪੈਂਦੀ ਹੈ। ਉਸ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ। ਫਲੋਰ ਲਾਲ ਹੋ ਚੁੱਕਾ ਸੀ। ਉਹ ਅੱਗੇ ਗਿਆ ਉਹ ਅੱਗੇ ਗਿਆ ਤਾਂ ਇੱਕ ਤੋਂ ਬਾਅਦ ਇੱਕ ਅੱਠ ਲੋਕ ਲਾਈਫ ਲੈਸ ਪਏ ਸੀ। ਇਸ ਤੋਂ ਬਾਅਦ ਉਹ ਹੜਬੜੀ ਵਿੱਚ ਥੱਲੇ ਭੱਜਦਾ ਹੈ ਤੇ ਕੋਠੀ ਤੋਂ ਥੋੜ੍ਹੀ ਦੂਰ ਤੇ ਐਕਸ ਐਮਐਲਏ ਭਰਾ ਰਾਮ ਸਿੰਘ ਨੂੰ ਥਰਥਰੀ ਕਰਾਉਂਦੀ ਆਵਾਜ਼ ਦੇ ਵਿੱਚ ਸਭ ਦੱਸ ਦਿੰਦਾ ਹੈ। ਇੰਨੇ ਨੂੰ ਪੂਰੇ ਪਿੰਡ ਦੇ ਵਿੱਚ ਇਹ ਗੱਲ ਫੈਲ ਚੁੱਕੀ ਸੀ। ਫਿਰ ਉਹ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਇੱਕੀ ਸਾਲਾਂ ਸੋਨੀਆ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ। ਇਹ ਲੜਕੀ ਐਕਸ ਐਮਐਲਏ ਬੇਟੀ ਸੋਨੀਆ ਸੀ। ਇਹ ਪੂਰਾ ਕਾਂਡ ਐਕਸ ਐਮਐਲਏ ਰੇਲੂ ਰਾਮ ਪੂਨੀਆ ਦੇ ਘਰ ਹੋਇਆ ਸੀ। ਫਿਰ ਪੁਲਿਸ ਆਉਂਦੀ ਹੈ। ਪੁਲਿਸ ਨੂੰ ਛਾਣਬੀਣ ਦੇ ਦੌਰਾਨ ਡਰਾਇੰਗ ਏਰੀਏ 'ਚ ਪੇਸਟਰੀ ਤੇ ਕੇਕ, ਇੱਕ ਖੂਨ ਲੱਗੀ ਪੰਜਾਹ ਕਿਲੋ ਦੀ ਰਾਡ ਮਿਲਦੀ ਹੈ ਤੇ ਕਿਤਾਬਾਂ ਦੇ ਵਿੱਚੋਂ ਇੱਕ ਚਿੱਠੀ ਵੀ ਮਿਲਦੀ ਹੈ, ਜਿਸ ਦੇ ਉੱਪਰ ਲਿਖਿਆ ਸੀ, ਮਾਈ ਡੀਅਰ ਸੰਜੀਵ, ਮੈਨੂੰ ਮਾਫ ਕਰੀਂ, ਮੈਂ ਸਾਰਿਆਂ ਨੂੰ ਖਤਮ ਕਰਨ ਤੋਂ ਬਾਅਦ ਖੁਦ ਨੂੰ ਵੀ ਖਤਮ ਕਰਨ ਜਾ ਰਹੀ ਹਾਂ। ਇਹ ਸਾਰੇ ਮੇਰੇ ਨਾਲ ਦੁਸ਼ਮਣਾਂ ਵਾਂਗ ਵਿਵਹਾਰ ਕਰਦੇ ਸੀ। ਮੈਂ ਆਪਣਾ ਬੱਚਾ ਛੱਡ ਕੇ ਜਾ ਰਹੀ ਹਾਂ, ਇਸ ਦਾ ਖਿਆਲ ਰੱਖੀਂ। ਮੈਂ ਮੇਰੇ ਪਰਿਵਾਰ ਨਾਲ ਕੀ ਕੀਤਾ, ਮੇਰੇ ਬੇਟੇ ਗੋਲੂ ਨੂੰ ਨਾ ਦੱਸੀਂ। ਕੋਠੀ ਦੇ ਬਾਹਰ ਭੀੜ ਵੱਧ ਰਹੀ ਸੀ ਤੇ ਇਸੇ ਲਈ ਪੁਲਿਸ ਦੇ ਦੁਆਰਾ ਕੋਠੀ ਦੇ ਬਰਾਂਡੇ ਦੇ ਵਿੱਚ ਇਹਨਾਂ ਅੱਠਾਂ ਦਾ ਪੋਸਟਮਾਰਟਮ ਕਰਵਾਇਆ ਜਾਂਦਾ। ਦੋ ਵਜੇ ਤੋਂ ਸੱਤ ਵਜੇ ਤੱਕ ਤਿੰਨ ਡਾਕਟਰਾਂ ਦੁਆਰਾ ਮਿਲ ਕੇ ਪੋਸਟਮਾਰਟਮ ਕੀਤਾ ਜਾਂਦਾ ਹੈ ਤੇ ਠੀਕ ਕੋਠੀ ਦੇ ਨਾਲ ਵਾਲੇ ਖੇਤ ਦੇ ਵਿੱਚ ਹੀ ਸਾਰਿਆਂ ਦਾ ਸੰਸਕਾਰ ਕਰ ਦਿੱਤਾ ਜਾਂਦਾ। ਸ਼ਾਮ ਤੱਕ ਸੋਨੀਆ ਨੂੰ ਵੀ ਹੋਸ਼ ਆ ਚੁੱਕੀ ਸੀ। ਦੂਜੇ ਪਾਸੇ ਪੁਲਿਸ ਟੀਮ ਨੇ ਚਿੱਠੀ ਦੀ ਹੈਂਡਰਾਈਟਿੰਗ ਮੈਚ ਕੀਤੀ ਤੇ ਇਹ ਸੋਨੀਆ ਦੀ ਹੀ ਸੀ। ਪੁਲਿਸ ਨੇ ਜਦੋਂ ਪੁੱਛਗਿੱਛ ਕੀਤੀ ਤਾਂ ਪਹਿਲਾਂ ਸੋਨੀਆ ਮਨਾ ਕਰਦੀ ਰਹੀ, ਪਰ ਪੁਲਿਸ ਦੀ ਸਖਤੀ ਤੇ ਸਬੂਤਾਂ ਨੂੰ ਦਿਖਾਉਣ ਤੋਂ ਬਾਅਦ ਉਹ ਮੰਨ ਜਾਂਦੀ ਹੈ ਕਿ ਹਾਂ, ਇਹ ਮੈਂ ਹੀ ਕੀਤਾ। ਇਹ ਵੀ ਕਹਿੰਦੀ ਹੈ, ਮੈਂ ਖੁਦ ਨੂੰ ਵੀ ਖਤਮ ਕਰਨਾ ਚਾਹੁੰਦੀ ਸੀ, ਪਰ ਕਾਸ਼ ਮੈਂ ਮਰ ਜਾਂਦੀ। ਫਿਰ ਪੁਲਿਸ ਦੇ ਦੁਆਰਾ ਸੋਨੀਆ ਨੂੰ ਪੁੱਛਿਆ ਜਾਂਦਾ ਕਿ ਇਹ ਕਿਸ ਨਾਲ ਮਿਲ ਕੇ ਕੀਤਾ, ਤਾਂ ਉਸ ਦੇ ਦੁਆਰਾ ਕਿਹਾ ਜਾਂਦਾ ਹੈ, ਮੈਂ ਇਕੱਲੇ ਹੀ ਇਹ ਸਭ ਕੀਤਾ, ਬਿਲਕੁਲ ਇਕੱਲੇ। ਪਰ ਪੁਲਿਸ ਨੂੰ ਉਸ ਦੀ ਇਹਨਾਂ ਗੱਲਾਂ ਤੇ ਯਕੀਨ ਨਹੀਂ ਆਇਆ, ਕਿਉਂਕਿ ਪੋਸਟਮਾਰਟਮ ਕਰਨ ਵਾਲੀ ਟੀਮ ਦੇ ਦੁਆਰਾ ਇਸ ਤੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਪੰਜਾਹ ਕਿਲੋ ਦੀ ਰਾਡ ਇੱਕ ਲੜਕੀ ਦੇ ਦੁਆਰਾ ਇਹ ਸਭ ਕਰਨਾ ਪਾਉਣਾ ਲਗਭਗ ਨਾਮੁਮਕਿਨ ਹੀ ਹੈ। ਇਸ ਤੋਂ ਬਾਅਦ ਗੱਲ ਕੋਰਟ ਤੱਕ ਪਹੁੰਚ ਜਾਂਦੀ ਹੈ ਤੇ ਕੋਰਟ ਤੋਂ ਪੁਲਿਸ ਨੂੰ ਸੱਤ ਦਿਨਾਂ ਦੀ ਪੁਲਿਸ ਰਿਮਾਂਡ ਮਿਲ ਜਾਂਦੀ ਹੈ ਸੋਨੀਆ ਦੀ। ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਸੋਨੀਆ ਨੇ ਦੱਸਿਆ, ਦੋਨਾਂ 'ਚ ਅਕਸਰ ਵਿੱਚ ਲੜਾਈ ਹੁੰਦੀ ਸੀ ਤੇ ਇਸ ਲੜਾਈ ਦੀ ਜੜ੍ਹ ਸੀ ਜ਼ਮੀਨ ਜਾਇਦਾਦ। ਮੇਰੇ ਪਿਤਾ ਅਕਸਰ ਨਸ਼ੇ 'ਚ ਕਹਿੰਦੇ ਸੀ ਕਿ ਉਸ ਦੇ ਭਰਾ ਰਾਮ ਸਿੰਘ ਦੀ ਪਤਨੀ ਨਾਲ ਉਸ ਦੇ ਅਵੈਧ ਸੰਬੰਧ ਨੇ ਤੇ ਚਚੇਰੀ ਭੈਣ ਵੀ ਮੇਰੇ ਪਿਤਾ ਦੀ ਹੀ ਬੇਟੀ ਆ।
ਤੇ ਦੂਜੇ ਪਾਸੇ ਮਾਂ ਦੇ ਵੀ ਰਾਮ ਸਿੰਘ ਦਹੀਆ ਨਾਲ ਇੱਕ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਮੌਜੂਦ ਸੀ ਕਿ ਦਹੀਆ ਦੀ ਵਜ੍ਹਾ ਕਰਕੇ ਮਾਂ ਨੇ ਮੇਰੇ ਉੱਪਰ ਗੋਲੀ ਵੀ ਚਲਾ ਦਿੱਤੀ ਸੀ, ਪਰ ਮੈਂ ਬਚ ਗਈ। ਫਿਰ ਪੁਲਿਸ ਦੇ ਦੁਆਰਾ ਸੰਜੀਵ ਦੇ ਬਾਰੇ ਪੁੱਛਿਆ ਜਾਂਦਾ ਕਿ ਇਹ ਕੌਣ ਆ, ਤਾਂ ਉਸ ਦੇ ਬਾਰੇ ਦੱਸਿਆ ਜਾਂਦਾ ਕਿ ਇਹ ਸਹਾਰਨਪੁਰ ਵਿੱਚ ਰਹਿਣ ਵਾਲਾ ਸੰਜੀਵ ਮੇਰਾ ਮਾਰਸ਼ਲ ਆਰਟ ਦਾ ਕੋਚ ਸੀ ਤੇ ਕੋਚਿੰਗ ਦੇ ਦੌਰਾਨ ਹੀ ਸਾਡੇ ਵਿੱਚ ਪਿਆਰ ਹੋ ਗਿਆ। ਤੇ ਫਿਰ ਘਰ ਵਾਲਿਆਂ ਨੇ ਪਹਿਲਾਂ ਤਾਂ ਵਿਰੋਧ ਕੀਤਾ, ਪਰ ਫਿਰ ਫਿਰ ਉਨੱਤੀ ਸਤੰਬਰ ਉੱਨੀ ਸੌ ਅਠਾਨਵੇਂ ਨੂੰ ਸਾਡਾ ਦੋਨਾਂ ਦਾ ਵਿਆਹ ਹੋ ਗਿਆ। ਇਸ ਤੋਂ ਬਾਅਦ ਮੇਰੇ ਪਿਤਾ ਦੇ ਦੁਆਰਾ ਇੱਕ ਕੋਠੀ ਵੀ ਮੇਰੇ ਨਾਂ ਤੇ ਕਰ ਦਿੱਤੀ ਗਈ ਸੀ, ਪਰ ਮੇਰੇ ਖਰਚੇ ਬਹੁਤ ਜ਼ਿਆਦਾ ਸੀ। ਸ਼ੁਰੂਆਤ 'ਚ ਤਾਂ ਪਾਪਾ ਮੈਨੂੰ ਪੈਸੇ ਦੇ ਦਿਆ ਕਰਦੇ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੇ ਦੁਆਰਾ ਬਿਲਕੁਲ ਹੀ ਪੈਸੇ ਦੇਣੇ ਬੰਦ ਕਰ ਦਿੱਤੇ ਗਏ। ਦੂਜੇ ਪਾਸੇ ਮੇਰੇ ਮਾਂ-ਬਾਪ ਸੰਜੀਵ ਦੇ ਨਾਲੋਂ ਮੇਰਾ ਰਿਸ਼ਤਾ ਤੋੜਨਾ ਚਾਹੁੰਦੇ ਸੀ। ਉਹ ਅਕਸਰ ਹੀ ਸੰਜੀਵ ਨੂੰ ਫੋਨ ਕਰਕੇ ਭੜਕਾਉਂਦੇ ਸੀ ਕਿ ਸੋਨੀਆ ਦਾ ਕਿਸੇ ਹੋਰ ਦੇ ਨਾਲ ਅਫੇਅਰ ਆ, ਉਸ ਨੂੰ ਕੰਟਰੋਲ 'ਚ ਰੱਖੋ, ਨਹੀਂ ਰੱਖ ਸਕਦੇ ਤਾਂ ਕੱਟ ਕੇ ਨਹਿਰ ਸੁੱਟ ਦਿਓ, ਅਸੀਂ ਕੁਝ ਨਹੀਂ ਕਹਾਂਗੇ। ਮੇਰੇ ਪਾਪਾ ਦੇ ਦੁਆਰਾ ਸਾਰੀ ਪ੍ਰਾਪਰਟੀ ਮੇਰੇ ਸੌਤੇਲੇ ਭਰਾ ਸੁਨੀਲ ਨੂੰ ਦੇਣਾ ਚਾਹੁੰਦੇ ਸੀ, ਪਰ ਮੈਂ ਇਹ ਨਹੀਂ ਸੀ ਚਾਹੁੰਦੀ ਤੇ ਇਸੇ ਲਈ ਮੈਂ ਇਹਨਾਂ ਨੂੰ ਸਭ ਨੂੰ ਠਿਕਾਣੇ ਲਾਤਾ। ਤੇ ਇਸ ਤੋਂ ਅੱਗੇ ਉਸ ਦੇ ਦੁਆਰਾ ਦੱਸਿਆ ਜਾਂਦਾ ਹੈ ਕਿ ਦਰਅਸਲ ਤੇਈ ਅਗਸਤ ਨੂੰ ਮੇਰਾ ਬਰਥਡੇ ਸੀ। ਦੁਪਹਿਰ ਨੂੰ ਮੈਂ ਤੇ ਸੰਜੀਵ ਹੁਸ਼ਿਆਰ ਰਸਤੇ ਵਿੱਚ ਬੋਰਡਿੰਗ ਸਕੂਲ ਦੇ ਵਿੱਚੋਂ ਮੈਂ ਆਪਦੀ ਭੈਣ ਨੂੰ ਚੜ੍ਹਾ ਲਿਆ, ਪਰ ਸੰਜੀਵ ਦੇ ਸਾਹਮਣੇ ਹੀ ਕਹਿਤਾ ਕਿ ਤੇਰਾ ਰਾਜੀਵ ਨਾਂ ਦੇ ਇੱਕ ਲੜਕੇ ਨਾਲ ਅਫੇਅਰ ਆ। ਇਸੇ ਗੱਲ ਤੋਂ ਸੰਜੀਵ ਅੱਗ ਬਗੂਲਾ ਹੋ ਗਿਆ ਤੇ ਉਹ ਗੱਡੀ ਦੇ ਵਿੱਚੋਂ ਉਤਰ ਕੇ ਚਲਾ ਗਿਆ। ਫਿਰ ਉਸ ਤੋਂ ਬਾਅਦ ਮੈਂ ਤੇ ਮੇਰੀ ਭੈਣ ਪੰਮਾ ਸੀ ਦੋਹੀਂ ਘਰ ਦੇ ਵਿੱਚ ਆਏ, ਪਰ ਘਰ ਦੇ ਵਿੱਚ ਆਉਣ ਤੋਂ ਬਾਅਦ ਮੇਰੇ ਮਾਂ ਤੇ ਪਿਤਾ ਮੈਨੂੰ ਫਿਰ ਤੋਂ ਲੜਨਾ ਸ਼ੁਰੂ ਕਰ ਦਿੰਦੇ ਨੇ ਤੇ ਇਹ ਕਹਿ ਕੇ ਕਿ ਤੂੰ ਪੰਮਾ ਨੂੰ ਉਸਦੇ ਬੋਰਡਿੰਗ ਸਕੂਲ ਦੇ ਵਿੱਚੋਂ ਕਿਉਂ ਲੈ ਕੇ ਆਈ ਹੈ, ਤੈਨੂੰ ਇਸ ਦਾ ਹੱਕ ਕਿਸ ਨੇ ਦਿੱਤਾ? ਪਰ ਮੈਂ ਇਹ ਸਭ ਕੁਝ ਸੁਣਦੀ ਰਹੀ। ਉਸ ਤੋਂ ਬਾਅਦ ਬਰਥਡੇ ਸੈਲੀਬ੍ਰੇਟ ਕੀਤਾ ਗਿਆ। ਰਾਤ ਨੂੰ ਬਾਰਾਂ ਵਜੇ ਮੰਮੀ ਪਾਪਾ ਦੁਬਾਰਾ ਤੋਂ ਲੜਨਾ ਸ਼ੁਰੂ ਕਰ ਦਿੰਦੇ ਨੇ ਤੇ ਉਹ ਮੈਨੂੰ ਵੀ ਗਾਲਾਂ ਦੇ ਰਹੇ ਸੀ। ਉਸੇ ਵੇਲੇ ਮੈਂ ਸੋਚ ਲਿਆ, ਅੱਜ ਜਾਂ ਤਾਂ ਇਹ ਨਹੀਂ ਜਾਂ ਮੈਂ ਨਹੀਂ, ਤੇ ਫਿਰ ਮੈਂ ਇਹ ਸਭ ਕੁਝ ਕਰਤਾ। ਪਰ ਪੁਲਿਸ ਨੂੰ ਕਨਫਰਮ ਸੀ ਕਿ ਕਿ ਇਸ ਵਿੱਚ ਕੋਈ ਹੋਰ ਨਾ ਕੋਈ ਸ਼ਾਮਲ ਹੈ। ਇਸੇ ਲਈ ਪੁਲਿਸ ਨੇ ਇੱਕ ਮਹੀਨੇ ਬਾਅਦ ਉੱਨੀ ਸਤੰਬਰ ਦੋ ਹਜ਼ਾਰ ਸੱਤ ਨੂੰ ਪਾਣੀਪਤ ਤੋਂ ਸੰਜੀਵ ਨੂੰ ਗ੍ਰਿਫਤਾਰ ਕਰ ਲਿਆ। ਫਿਰ ਉਸ ਦਾ ਲਾਈ ਡਿਟੈਕਟਰ ਟੈਸਟ ਹੋਇਆ। ਇਸ ਵਿੱਚ ਉਸ ਨੇ ਸਭ ਕੁਝ ਸੱਚ ਦੱਸਤਾ ਕਿ ਹਾਂ, ਮੈਂ ਸੋਨੀਆ ਨਾਲ ਮਿਲ ਕੇ ਇਹ ਸਭ ਕੁਝ ਕੀਤਾ, ਕਿਉਂਕਿ ਕਿਉਂਕਿ ਉਸ ਦਾ ਪਿਤਾ ਸਾਰੀ ਪ੍ਰਾਪਰਟੀ ਸੁਨੀਲ ਦੇ ਨਾਂ ਕਰਨਾ ਚਾਹੁੰਦਾ ਸੀ। ਉਸ ਨੇ ਇਹ ਵੀ ਦੱਸਿਆ ਕਿ ਮੇਰਾ ਚੌਕੀਦਾਰ ਨੂੰ ਪਤਾ ਨਾ ਲੱਗੇ, ਇਸ ਲਈ ਮੈਂ ਘਰ ਦੇ ਵਿੱਚ ਦਾਖਲ ਹੋਣ ਸਮੇਂ ਤੇ ਉੱਥੋਂ ਬਾਹਰ ਹੋ ਜਾਣ ਦੇ ਸਮੇਂ ਗੱਡੀ ਦੇ ਪਿੱਛੇ ਵਾਲੀ ਸੀਟ ਦੇ ਵਿੱਚ ਲੁਕਿਆ ਹੋਇਆ ਸੀ। ਤੇ ਇਸ ਦੇ ਦੁਆਰਾ ਇਹ ਸਭ ਕੁਝ ਸਿਰਫ ਤੇ ਸਿਰਫ ਪ੍ਰਾਪਰਟੀ ਦੇ ਲਈ ਕੀਤਾ ਗਿਆ। ਉਸ ਦੇ ਦੁਆਰਾ ਇਹ ਵੀ ਲਾਈ ਡਿਟੈਕਟਰ ਦੇ ਸਮੇਂ ਦੱਸ ਦਿੱਤਾ ਗਿਆ ਕਿ ਹਿਸਾਰ ਕੋਰਟ ਦੇ ਵਿੱਚ ਇਹ ਕੇਸ ਪੂਰੇ ਚਾਰ ਸਾਲ ਤੱਕ ਚੱਲਿਆ ਸੀ। ਮਈ ਇਕੱਤੀ ਦੋ ਹਜ਼ਾਰ ਚਾਰ ਨੂੰ ਹਿਸਾਰ ਕੋਰਟ ਨੇ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ, ਪਰ ਬਾਅਦ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਦੋਨਾਂ ਦੀ ਸਜ਼ਾ ਉਮਰ ਕੈਦ ਵਿੱਚ ਬਦਲਤੀ, ਉਹਨਾਂ ਦੇ ਦੋ ਸਾਲਾਂ ਦੇ ਬੇਟੇ ਨੂੰ ਦੇਖਦੇ ਹੋਏ ਕਿ ਉਸ ਦੀ ਜ਼ਿੰਦਗੀ ਨਾ ਬਰਬਾਦ ਹੋ ਜੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲੈਣਾ। ਧੰਨਵਾਦ।